ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਦੁਗਲਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਨਜ਼ਦੀਕ ਸੇਰੋਂ ਦੇ ਵੀ ਬਿਲਕੁਲ ਲਾਗੇ ਆ, ਰਸੂਲਪੁਰ ਨਹਿਰਾਂ ਪਿੰਡ ਵੀ ਬਿਲਕੁਲ ਨਜ਼ਦੀਕ, ਝੰਡੇਰ ਮੱਲ ਮੋਰੀ ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਤੇ ਵੀਰ ਬਲਦੇਵ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਘਰੋਂ ਤਕਰੀਬਨ ਇੱਕ ਪਹਿਲਾਂ ਵੀ ਵੀਡੀਓ ਆਪਾਂ ਪਾਈ ਸੀਗੀ, ਇੱਕ ਦੋ ਵਾਰੀ ਵੀਡੀਓ ਪਾਈਆਂ ਨੇ, ਘਰੇਲੂ ਮਾਲ ਆ, ਦਿਖਾ ਦਿਆਂਗੇ। ਸੋ ਤਿਆਰੀ ਤੇ ਆ, ਸੋ ਸਮਾਂ ਪੁੱਛਾਂਗੇ ਕਿੰਨਾ ਕੁ ਬਾਕੀ ਆ ਸੂਣ ਦਾ। ਇੱਕ ਮੋਹਰਾ ਬਰੀਡ ਦੇ ਵਿੱਚ ਝੋਟੀ ਦਿਖਾ ਦਿਆਂਗੇ, ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ ਵੀ ਇੱਕ ਮੋਹਰਾ ਬਰੀਡ ਦੇ ਵਿੱਚ ਝੋਟੀ ਖਰੀਦਣ ਦਾ। ਸੋ ਕੁੰਡੀ ਜੂਰ ਝੋਟੀ ਆ, ਵੱਡੀ ਹਾਈਟ ਲੈਂਥ ਦੀ ਆ। ਬਾਕੀ ਸ਼ਾਹੀ ਸ਼ੂਈ ਪ੍ਰੋਪਰ ਤੁਸੀਂ ਦੇਖ ਲਵੋਗੇ, ਠੀਕ ਆ ਜੀ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਬਾਕੀ ਇੱਥੇ ਆਣ ਕੇ ਮੇਰਾ ਭਰਾ ਟਿੱਪ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਗੱਭਣ ਨਾਗ ਆ। ਇੱਕ ਤਕਰੀਬਨ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਕੱਚੀ ਅਜੇ ਸਮਾਂ ਲੈਂਦੀ ਆ, ਕੋਈ ਦੋ ਢਾਈ ਮਹੀਨੇ ਦਾ ਹਜੇ ਸਮਾਂ ਗੈਬ ਇਹਦਾ ਬਾਕੀ ਆ। ਇੱਕ ਨੀਲੀ ਦੀ ਜਿਹੜੀ ਤੁਹਾਨੂੰ ਦਿਖਾਵਾਂਗੇ ਮੱਝ, ਇਹ ਤਿਆਰੀ ਤੇ ਆ। ਸੋ ਤਰੀਕ ਅੱਜ ਨੌ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਟਾਈਮ ਆ। ਵੈਸੇ ਪਸ਼ੂ ਦੋਨੋਂ ਗੱਭਣ ਆ, ਸੋ ਸਮਾਂ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਬਲਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਵਧੀਆ ਜੀ ਵੀਰ ਜੀ।
ਅੱਛਾ ਵੀਰ ਬਲਦੇਵ, ਪਿੱਛੇ ਇੱਕ ਆਪਾਂ ਵੀਡੀਓ ਪਾਈ ਸੀ, ਇੱਕ ਮਾਲੀ ਵੀ ਦਿਖਾਇਆ ਸੀ ਭੈਣ ਭਰਾਵਾਂ ਨੂੰ, ਤੇ ਉਸ ਤੋਂ ਪਿੱਛੇ ਜੇ ਇੱਕ ਦੋ ਚਲੋ ਆਪਾਂ ਤਿੰਨ ਕੁ ਡੰਗਰ ਘਰੋਂ ਸੇਲ ਕਰਨੇ ਸੀ, ਉਹ ਵੀ ਦਿਖਾਏ ਸੀਗੇ।
ਹਾਂਜੀ ਹਾਂਜੀ, ਵੇਖ ਗਏ ਹੋ ਵੀਰ ਜੀ, ਵੇਖ ਗਏ।
ਠੀਕ ਆ। ਤੇ ਮਾਲ ਮੈਨੂੰ ਲੱਗਦਾ ਵੀ ਜਦੋਂ ਵੀ ਤੁਹਾਡੇ ਕੋਲ ਚਲੋ ਜਾਂ ਤਾਂ ਤਿਆਰੀ ਤੇ ਆ ਤੇ ਜਾਂ ਤੁਹਾਡਾ ਇਰਾਦਾ ਬਣਦਾ ਵੀ ਚਲੋ ਪਸ਼ੂ ਨੇੜੇ ਆ, ਢੁੱਕਿਆ, ਤਿਆਰੀ ਤੇ ਆ, ਜੇ ਆਪਾਂ ਵੇਚ ਦਈਏ, ਹਨਾ।
ਹਾਂਜੀ ਵੀਰ ਜੀ।
ਅੱਜ ਦੋ ਮੱਝਾਂ ਝੋਟੀਆਂ ਵੀਰ ਬਲਦੇਵ ਆਪਣੇ ਕੋਲੇ ਵਿਕਾਊ ਆ।
ਹਾਂਜੀ।
ਇੱਕ ਝੋਟੀ ਇੱਧਰ ਆਪਾਂ ਦਿਖਾਵਾਂਗੇ ਭੈਣ ਭਰਾਵਾਂ ਨੂੰ, ਇਹ ਵੀ ਹਜੇ ਕੱਚੀ ਆ, ਸਮਾਂ ਕੋਈ ਦੋ ਢਾਈ ਕੁ ਮਹੀਨੇ ਦਾ ਬਾਕੀ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਆਹ ਮੱਝ ਆਪਣੇ ਕੋਲ ਤਿਆਰੀ ਤੇ ਆ,
ਹਾਂਜੀ, ਇਹ ਤਿਆਰੀ ਤੇ ਆ, ਅੱਜ ਰਹਿ ਜੂਗੀ, ਅੱਠ ਦਿਨ ਲੈ ਜੇ, ਪੰਜ ਸੱਤ ਲੈ ਜੇ।
ਅੱਠ ਸੱਤ ਹਫਤਾ ਕਹਿੰਦਾ ਘੱਟੋ ਘੱਟ ਬਾਕੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰ। ਤੇ ਇਹਦਾ ਮਤਲਬ ਸੂਬੇ ਦੀ ਗੱਲ ਕਰ ਲਈਏ ਵੀਰ ਬਲਦੇਵ, ਸੂਆ ਕਿੰਨਵਾਂ ਇਸ ਮਹਿ ਨੇ ਸੂਣਾ?
ਇਹਨੇ ਤੀਜੇ ਸੂਏ ਸੂਣਾ ਐਤਕੀ।
ਤੀਜਾ ਸੂਆ।
ਹਾਂਜੀ।
ਤੇ ਤਕਰੀਬਨ ਇਹ ਹੈ ਆਪਣੇ ਘਰ ਦੀ ਆ ਨਸਲ ਬਰੀਡ?
ਘਰ ਦੀ ਘਰ ਦੀਆਂ ਘਰ ਦੀਆਂ ਮੱਝਾਂ ਦੋਵੇਂ ਘਰ ਦੀਆਂ।
ਠੀਕ ਆ ਜੀ।
ਹਾਂਜੀ।
ਤੇ ਪਿਛਲੇ ਸੂਬੇ ਦੇ ਕੋਈ ਦੁੱਧ ਦੁੱਧ ਨੇ ਕਿੰਨਾ ਕੁ ਚਵਾਇਆ ਆਪਣੇ ਘਰ?
ਇਹਨੇ ਆਪਣੇ ਕੋਲ ਬਾਰਾਂ ਕੁ ਲੀਟਰ ਚੋਇਆ ਦੁੱਧ।
ਬਾਰਾਂ ਕੁ ਲੀਟਰ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਬਾਰਾਂ ਕੁ ਲੀਟਰ ਦੋਸਤੋ ਪਿਛਲੇ ਸੂਬੇ ਦਾ ਦੁੱਧ ਸੀਗਾ।
ਹਾਂਜੀ।
ਅੱਠ ਤੋਂ ਸੱਤ ਕੁ ਦਿਨ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਤੇ ਬਾਕੀ ਆਹ ਨੀਲੀ ਦੇ ਵਿੱਚ ਜਾਂਦੀ ਹੈ, ਜਾਂ niliravi ਕਹਿ ਲਓ, ਚਾਹੇ ਨੀਲੀ ਦੇ ਵਿੱਚ ਟੇਢਾ ਕੱਟ। ਅੱਖ ਉੱਖ ਤੁਹਾਨੂੰ ਦਿਖਾ ਦਿੰਦੇ ਆ ਪੂਰੀ ਆਪਾਂ, ਠੀਕ ਆ ਜੀ। ਅੱਖਾਂ ਬਿੱਲੀਆਂ ਨੇ ਤੇ ਮੱਥਾ ਬਿਲਕੁਲ ਸਫੇਦ, ਮੁੱਛ ਤੇ ਬਿਲਕੁਲ ਟੇਢਾ ਕੱਟ ਆਉਂਦਾ, ਠੀਕ ਆ ਜੀ। ਸੈਂਟਰ ਦੇ ਵਿੱਚੋਂ ਥੋੜਾ ਜਿਹਾ ਗੈਪ ਦੇ ਜਾਂਦਾ। ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਆ। ਬਾਕੀ ਢਾਂਚਾ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਬਾਕੀ ਵੀਰ ਬਲਦੇਵ, ਟਿੱਪਣ ਭਾਰ ਪਿੱਛੇ ਦੀ ਕੋਈ ਮੁਸ਼ਕਲ ਤੇ ਨਹੀਂ ਗੀ?
ਇਹ ਚੀਜ਼ ਦੀ ਸਾਰੀ ਗਾਰੰਟੀ ਦੇਵਾਂਗੇ ਜੀ ਅਸੀਂ, ਕੋਈ ਨੁਕਸ ਨਹੀਂ ਇਹ 'ਚ ਇੱਕ ਰੁਪਈਏ ਦਾ ਵੀ।
ਜ਼ਿਆਦਾਤਰ ਹੁੰਦਾ ਨਾ ਵੀ ਚਲੋ ਗੱਭਣ ਮੈਂ ਕੋਈ ਔਰ ਨਾ ਹੋਵੇ, ਠੀਕ ਹੈ।
ਮੈਂ ਨਾ ਸੁਣਦਿਆਂ ਤੱਕ ਅਗਲੇ ਦੇ ਘਰ ਤੱਕ ਗਾਰੰਟੀ ਆਪਣੀ ਹੋਊਗੀ ਕਿਸੇ ਚੀਜ਼ ਦੀ।
ਠੀਕ ਆ ਜੀ। ਸੋ ਬਾਕੀ ਦੋਸਤੋ ਕਿਸੇ ਤਰ੍ਹਾਂ ਦਾ ਵੈਸੇ ਤੁਸੀਂ ਸਾਹਮਣੇ ਨਜ਼ਰ ਮਾਰ ਵੀ ਲਾਉਂਗੇ, ਕੋਈ ਗੱਲਬਾਤ ਨਹੀਂ ਗੀ, ਠੀਕ ਆ ਜੀ।
ਕੋਈ ਭੂਰ ਛੱਟਾ ਹੋਵੇ, ਕੋਈ ਫਿੱਸਾ ਮਾਰੇ, ਕੋਈ ਗੱਲ।
ਬਿਲਕੁਲ ਟਾਇਟ ਸੂ ਆ ਤੇ ਚੱਡੇ ਲੇਵੇ ਦੀ ਕਰਮਾਂ ਵਾਲੀ ਲਾਹੇ ਬਣਾਏ ਪਈ ਆ।
ਤੇ ਥਣ ਇੱਕ ਸਾਰ ਪੱਧਰ ਵਿਖਾਲਾ ਬੈਕ ਸਾਈਡ ਤੋਂ, ਠੀਕ ਆ ਜੀ। ਸੋ ਸਮਾਂ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਅੱਛਾ ਵੀਰ ਬਲਦੇਵ, ਇਹ ਬਣੀ ਤਕਰੀਬਨ ਮਾਲੀ ਮੂਲੀ ਤੋਂ ਜਾਂ ਕਿਤੇ ਟੀਕਾ ਟੂਕਾ ਭਰਾਇਆ ਇਹਨੂੰ?
ਨਹੀਂ, ਮਾਲੀ ਆਪਣਾ ਘਰ ਦਾ ਇਹ ਲੀਲੀ ਦਾ, ਲੀਲੀ ਦਾ ਮਾਲੀ ਸੀ, ਉਹਦੀ ਬਣੀ।
ਮਾਲੀ ਸੀਗਾ, ਠੀਕ ਆ, ਉਹ ਤੋਂ ਬਣੀ ਹੈ, ਠੀਕ ਆ।
ਹਾਂਜੀ,
ਲੈ ਵੀਰੇ ਖੋਲ ਕੇ ਮਾੜਾ ਤੋੜ ਕੇ ਦਿਖਾ ਦੇ, ਠੀਕ ਆ ਜੀ। ਸੋ ਬਣੀ ਸੋਰੀ ਦੋਸਤੋ ਇਹ ਮਾਲੀ ਤੋਂ ਆ, ਤਿਆਰੀ ਦੇ ਉੱਤੇ ਸਮਝ ਲਿਓ ਤੁਸੀਂ, ਕਿਉਂਕਿ ਹਫਤਾ ਛੇ ਦਿਨ ਦਾ ਸਮਾਂ ਬਸ ਇਦਾਂ ਨਿਕਲ ਨਿਕਲ ਜਾਂਦਾ, ਠੀਕ ਆ। ਆਹ ਦੇਖੋ, ਹਾਂ ਐਨ ਐਨ ਤੁਰ ਲਈ ਵੀਰੇ, ਐਨ ਤੁਰ ਲਾ।
ਐਨੂੰ ਲਾਇਆ।
ਲਓ ਜੀ, ਇਹ ਬਾਡੀ ਢਾਂਚਾ ਇਸ ਮੈਂ ਦਾ, ਭਾਰਾ ਪੇਟ, ਫੁੱਲ ਵਜਨ ਵੇਟ ਕਰੋ ਚੈੱਕ, ਬਿਲਕੁਲ ਪਤਲਾ ਪਿੰਡਾ। ਸੋ ਕਾਫੀ ਲੱਥੀ ਖੜੀ ਆ ਥੱਲਿਓ ਕਰਮ ਵਾਲੀ, ਪੰਜਾਹ ਸੱਠ ਪਰਸੈਂਟ ਕਰਮ ਵਾਲੀ ਲੱਥੀ ਖੜੀ ਆ। ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਤਿਆਰੀ ਕਰ ਲੂਗੀ ਤੇ ਸੂਸ ਸੁਭਾਅ ਪਊਗੀ, ਠੀਕ ਆ ਜੀ। ਸੋ ਇਹ ਢਾਂਚਾ ਹੈ ਇਸ ਮੱਝ ਦਾ। ਹਾਈਟ ਮੀਡੀਅਮ ਆ, ਜਿਹੜੀਆਂ ਆਪਾਂ ਇੱਕ ਨਾਰਮਲ niliravi ਦੇ ਵਿੱਚ ਮੱਝਾਂ ਦੇਖਦੇ ਹਾਂ, ਮਧਰੀ ਗੋਡੀ ਜਾਂ ਮਧਰੀ ਡੌਲੀ ਦੇ ਪਸ਼ੂ ਦੇਖਦੇ ਹਾਂ, ਹਾਈਟ ਮੀਡੀਅਮ ਦੇ ਵਿੱਚ। ਸੋ ਚੱਡਾ ਭਾਂਡਾ ਮੇਰਾ ਭਰਾ ਇੱਕ ਵਾਰੀ ਫਿਰ ਝਾਤ ਮਾਰੋ। ਅੱਛਾ ਵੀਰ ਬਲਦੇਵ, ਕੀ ਡਿਮਾਂਡ ਹੈ, ਕੀ ਮੁੱਲ ਕਰਦੇ ਪਏ ਇਸ ਮੈਂ ਦਾ?
ਮੁੱਲ ਮੰਗਣ ਨੂੰ ਤੇ ਇਹਦਾ ਹੁਣ ਜੋ ਮਰਜ਼ੀ ਮੰਗੀ ਚੱਲੀਏ, ਆਪਾਂ ਪਚਾਸੀ ਹਜ਼ਾਰ ਰੁਪਈਆ ਆਨੇ ਆ।
ਹਾਂ, ਪਚਾਸੀ ਹਜ਼ਾਰ ਲੈਣ ਦੇ ਨਹੀਂ ਵੀਰ ਕੇ ਵਿੱਚ ਹੋਊਗਾ ਥੋੜਾ ਬਹੁਤਾ ਕੋਈ ਆ ਜਾਂਦਾ ਮੌਕੇ ਤੇ।
ਨਹੀਂ, ਕਰਾਂਗੇ ਉਹਦੇ ਮਾਨਦਾਨ ਤੇ ਕਰਾਂਗੇ।
ਚਲੋ ਜਿੰਨਾ ਵੀ ਹੋ ਸਕਦਾ ਵਿੱਚ ਛੋਟ ਛੱਪਾ ਮੌਕੇ ਤੇ ਕਰਦੇ ਆ ਜੀ।
ਹਾਂਜੀ, ਪਰ ਕਰਾਂਗੇ ਹਿਸਾਬ ਕਿਤਾਬ ਨਹੀਂ, ਤੁਹਾਡੇ ਸਾਹਮਣੇ ਆਪਾਂ ਜ਼ਿਆਦਾ ਮੰਗਿਆ ਨਹੀਂਗਾ।
ਕੋਈ ਨਹੀਂ, ਬਾਕੀ ਫਿਰ ਵੀ ਕੋਈ ਭਰਾ ਸਾਈ ਬੇ ਨਾ ਪਾਉਂਦਾ, ਠੀਕ ਆ ਜੀ, ਕੋਈ ਪੰਜ ਹਜ਼ਾਰ ਤੋਂ ਵੀਰਾਂ ਦਾ ਘੱਟ ਨਾ ਪਾਇਓ। ਵੀ ਜਿਹੜੇ ਭਰਾ ਚਲੋ ਖਾਸ ਤੌਰ ਤੇ ਚਲੋ ਬੇਨਤੀ ਆਪਾਂ ਵੀ ਕਰ ਦਿੰਦੇ ਆ ਵੀ ਜਿਹੜੇ ਵੀਰ ਖਾਸ ਤੌਰ ਤੇ ਖਰੀਦਣਾ ਚਾਹੁੰਦੇ ਆ ਪਸ਼ੂ ਇਹੋ ਜਿਹਾ, ਉਹ ਤੁਸੀਂ ਸਾਈ ਬੇ ਨਾ ਪਾਇਓ, ਪਰਿਵਾਰ ਨਾਲ ਸਲਾਹ ਕਰ ਲਿਓ ਜੇ, ਕੋਈ ਦਸ ਪੰਦਰਾਂ ਮਿੰਟ ਲਾ ਲਿਆ ਜੇ, ਟਾਈਮ ਲੈ ਲਿਆ ਜੇ, ਠੀਕ ਆ ਜੀ। ਸੋ ਮੱਝ ਚੰਗੀ ਆ, ਪਚਾਸੀ ਹਜ਼ਾਰ ਮੁੱਲ ਰਹੂਗਾ, ਠੀਕ ਆ ਜੀ। ਬਾਕੀ ਛੋਟ ਛੱਪਾ ਖੁਸ਼ੀ ਨਾਲ ਹੋਊਗਾ, ਮੌਕੇ ਤੇ ਹੋ ਜਾਊਗਾ, ਸੌਦਾ ਲਾ ਲਿਓ, ਠੀਕ ਆ ਜੀ। ਚੰਗੀ ਮੱਝ ਆ, ਦੁੱਧ ਭਾਵੇਂ ਕਰਮ ਵਾਲੀ ਬਾਰਾਂ ਗਿਆਰਾਂ ਬਾਰਾਂ ਬਾਰਾਂ ਲੀਟਰ ਆਰਾਮ ਨਾਲ ਚਵਾਉਂਦੀ ਰਹੂਗੀ, ਠੀਕ ਆ ਜੀ। ਸੇਵਾ ਚੰਗੀ ਰਵੇ ਕਿਸੇ ਭਰਾ ਦੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਉਹ ਤੁਸੀਂ ਇਹ ਵੀਡੀਓ ਦੇ ਵਿੱਚ ਹੀ ਦੇਖ ਰਹੇ ਜੇ।
ਬਹੁਤ ਜ਼ਿਆਦਾ ਮਿੱਠੀ ਆ। ਹੂੰ।
ਬਹੁਤ ਵਧੀਆ। ਇੱਕ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਇੱਧਰ ਇੱਕ ਮੋਹਰਾ ਬਰੀਡ ਦੇ ਵਿੱਚ ਝੋਟੀ ਖੜੀ ਆ,
ਹਾਂਜੀ ਵੀਰ ਜੀ, ਇਹਨੇ ਦੂਜੇ ਸੂਏ ਸੂਣਾ।
ਦੂਸਰਾ ਸੂਆ ਜੀ।
ਇਹ ਇਹਨੇ ਕੰਨੀਆਂ ਡੇਗੀਆਂ ਹੈਗੀਆਂ ਵਾ ਤੇ ਪੂਰੀਆਂ ਬਰਾਬਰ ਤੇ ਨਹੀਂ ਕੀਤੀਆਂ।
ਵੀ ਸੱਟੀਆਂ ਚੱਕੀਆਂ ਥੋੜੀਆਂ ਬਰਾਬਰ ਨਹੀਂ ਕੀਤੀਆਂ।
ਹਾਂਜੀ, ਬਰਾਬਰ ਨਹੀਂ ਕੀਤੀਆਂ।
ਹਾਂ ਆ ਲੈ ਹਾਂ, ਮੁੱਢੋਂ ਚੱਕੀਆਂ ਹੀ ਨੇ ਹਨਾ।
ਹਾਂਜੀ,
ਲਓ ਵੀ ਠੀਕ ਆ ਜੀ, ਵੀਡੀਓ ਦੇ ਵਿੱਚ ਦੋਸਤੋ ਤੁਸੀਂ ਦੇਖ ਲਿਆ, ਠੀਕ ਆ ਜੀ। ਛਿੱਗੀ ਆ ਕਰਮਾਂ ਵਾਲੀ ਝੋਟੀ, ਬਿਲਕੁਲ ਕੰਨੀਆਂ ਸੱਟੀਆਂ ਨੇ ਤੇ ਮਾੜੀਆਂ ਮਾੜੀਆਂ ਚੱਕਣੀਆਂ ਜੇ ਸਟਾਰਟ ਹੀ ਕੀਤੀਆਂ ਨੇ।
ਹਰਿਆਣੇ ਦੀ ਮੱਝ ਆ, ਇਹ ਸਭ ਨੂੰ ਪਤਾ ਵਾ, ਗਾੜੀ ਆਪਣੀ ਵੇਖ ਲਓ।
ਆ ਇਹ ਵੀਰ ਬਲਦੇਵ ਦੂਜੇ ਸੂਬੇ ਆਪਣੇ ਕੋਲ ਝੋਟੀ ਸੂਣੀ ਏ। ਇਹ ਮੱਝ ਮੈਂ ਦੇ ਨਾਲ ਕਿਸੇ ਆਈ ਸੀ ਆਪਣੇ ਕੋਲ ਜਾਂ ਘਰ ਦੀ ਜੰਮੀ ਪਲੀ ਕਿੱਦਾਂ?
ਨਹੀਂ, ਜਿਹੜਾ ਇਹਦਾ ਜਰਮ ਹੈ ਇਹ ਹਰਿਆਣੇ ਦਾ ਵਾ ਇਹਦਾ, ਪਲੀ ਆਣ ਕੇ ਸਾਡੇ ਕੋਲ।
ਅੱਛਾ ਜੀ, ਅੱਛਾ, ਇਹ ਮੈਂ ਦੇ ਨਾਲ ਆਈ ਸੀ।
ਹਾਂਜੀ, ਮੱਝ ਦੇ ਨਾਲ ਹੀ।
ਕੋਈ ਮੱਝ ਲਈ ਏ ਤੁਸੀਂ?
ਹਾਂਜੀ, ਮੱਝ ਲਿਆਂਦੀ ਸੀ ਉੱਥੋਂ ਆਪਾਂ ਤੇ ਜਰਮ ਉੱਥੋਂ ਦਾ ਇਹਦਾ, ਪਲੀ ਸਾਡੇ ਕੋਲ ਆਣੀ।
ਆਹ ਠੀਕ ਹੈ ਵੀਰ। ਬਾਕੀ ਆਪਾਂ ਪਲੀ ਪਲੀਤੀ ਇੱਥੇ ਆ।
ਹਾਂਜੀ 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 ਚੋਇਆ।
ਪਹਿਲਾ ਸੂਆ ਵੀ ਤੁਸੀਂ ਲਿਆ ਹੈ, ਦੁੱਧ ਚੋਇਆ ਇਹਦਾ ਹਨਾ? ਪਹਿਲੇ ਸੂਆ ਦੁੱਧ ਕਿੰਨਾ ਕੁ ਚਵਾ ਗਈ ਕਰਮ ਵਾਲੀ?
ਦੁੱਧ ਸਾਡੇ ਕੋਲ ਤੇ ਇਹਨੇ ਬਾਰਾਂ ਤੇਰਾਂ ਲੀਟਰ ਦਿੱਤਾ ਵਾ, ਬਾਕੀ ਆਪਾਂ ਆਪਣੇ ਸਾਂਭ ਹੁੰਦੀ ਕਿਸੇ ਦੀ।
ਠੀਕ ਹੈ ਜੀ, ਠੀਕ ਹੈ।
ਚੋਣ ਨੂੰ ਇਹੋ ਜਿਹੀ ਮੱਝ ਨੂੰ ਪੰਦਰਾਂ ਲੀਟਰ ਵਪਾਰੀ ਹੋਏ ਤਾਂ ਉਹਨੇ ਆਖਣਾ ਇਹ ਵੀਹ ਲੀਟਰ ਦਿੰਦੀ ਆ, ਤੇ ਸਾਡੇ ਕੋਲ ਤੇ ਜਿੰਨੀ ਸਾਂਭ।
ਹੂੰ ਬਿਲਕੁਲ ਬਿਲਕੁਲ। ਵੀ ਨਾਰਮਲੀ ਇਹ ਵੀ ਜੋ ਜੈਨੂਅਨ ਗੱਲ ਆ, ਭਾਵੇਂ ਆਪਾਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਲੀਟਰ ਆਪਾਂ ਚਵਾਈ ਕੀਤੀ ਆ ਪਹਿਲਾਂ ਥੱਲਿਓ।
ਹਾਂਜੀ ਕੀਤੀ ਆ। ਹਾਂਜੀ,
ਤੇ ਅੱਜ ਵੀਰ ਬਲਦੇਵ ਇਹਨੂੰ ਸਮੇਂ ਦੀ ਗੱਲ ਕਰ ਲਈਏ, ਕਿੰਨੇ ਕੁ ਟਾਈਮ ਦੀ ਕੱਚੀ ਆ, ਕਿੰਨਾ ਕੁ ਸਮਾਂ ਹਜੇ ਦਾ ਬਾਕੀ ਸੂਣ ਦਾ?
ਇਹਦੇ ਪੱਚੀ ਤਰੀਕ ਨੂੰ ਅੱਠ ਮਹੀਨੇ ਹੋਏ ਨੇ ਜੀ।
ਇਸੇ ਪੱਚੀ ਜੂਨ ਨੂੰ ਅੱਠ ਪੂਰੇ ਹੋ ਜਾਣੇ ਤੇ ਦੋ ਮਹੀਨੇ ਰਹਿ ਜਾਣੇਗਾ।
ਹਾਂਜੀ ਹਾਂਜੀ
ਅੱਜ ਵਾਲੇ ਪਾ ਕੇ ਢਾਈ ਕੁ ਮਹੀਨੇ ਵਿੱਚ ਬਾਕੀ ਆ।
ਹਾਂਜੀ ਹਾਂਜੀ
ਠੀਕ ਆ ਵੀ ਪਸ਼ੂ ਕਈ ਨਾ ਮੰਨ ਲਾ ਵੀ ਜਿੱਡੀ ਝੋਟੀ ਆ, ਰਾਜੀ ਬਾਜੀ ਆ, ਵੀ ਦੋ ਚਾਰ ਪੰਜ ਦਿਨ ਉੱਪਰ ਵੀ ਲੈ ਜਾਂਦਾ ਪਸ਼ੂ।
ਹਾਂਜੀ, ਉਹ ਤੇ ਲੈ ਹੀ ਜਾਂਦਾ ਵਾ।
ਲਓ ਵੀ ਕਿਸਾਨ ਵੀਰੋ, ਦੂਜਾ ਸੂਆ ਝੋਟੀ ਆ ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਇੱਕ ਰੰਗ ਆ ਬਿਲਕੁਲ। ਕੁ- ਕੁਝ ਕੁ ਮਗਰ ਜਿਹੜੇ ਪੂਛ ਤੇ ਬੇਸ਼ੱਕ ਹੋਣ ਤੇ ਕੋਈ ਥੋੜੇ ਜਿਹੇ ਵਾਲ ਵਾਈਟ ਆ, ਬਾਕੀ ਇੱਕ ਰੰਗ ਆ ਕਰਮਾਂ ਵਾਲੀ, ਬਿਲਕੁਲ ਬਲੈਕ ਆ। ਲੈ ਵੀਰੇ ਖੋਲ ਕੇ ਮਾੜਾ ਤੋੜ ਕੇ ਦਿਖਾ ਦੇ। ਅੱਜ ਮੇਰਾ ਭਰਾ ਕੋਈ ਲੈ ਜਾਊਗਾ ਤੇ ਬੜੇ ਜਾਇਜ਼ ਭਾਅ ਪੱਤੇ ਵਿੱਚ ਤੁਹਾਨੂੰ ਮਿਲ ਜਾਣੀ ਆ। ਸੋ ਤਿਆਰੀ ਤੇ ਦੋ ਰੁਪਈਏ ਮੇਰਾ ਭਰਾ ਕੋਈ ਅੱਗੇ ਕਮਾਉਣਾ ਚਾਹੁੰਦਾ, ਠੀਕ ਆ ਜੀ, ਤੇ ਤੁਸੀਂ ਚੰਗਾ ਨਫਾ ਲੈ ਲਓਗੇ। ਸਿਰਫ ਹਜੇ ਦੋ ਢਾਈ ਮਹੀਨੇ ਸਾਂਭਣ ਦੀ ਲੋੜ ਆ। ਬਾਕੀ ਝੋਟੀ ਦਾ ਕੱਦ ਕਾਠ ਚੈੱਕ ਕਰੋ, ਸਿੰਗਲ ਹੱਡੀ ਆ, ਸੋਹਣਾ ਪਿੱਠ ਪੁੜਾ। ਤੇ ਦੋ ਢਾਈ ਮਹੀਨਿਆਂ ਦੇ ਵਿੱਚ ਚੰਗੀ ਸਾਂਭ ਸੰਭਾਲ ਕਰ ਲਈ ਕਿਸੇ ਭਰਾ ਨੇ, ਠੀਕ ਆ ਜੀ, ਪੈਸੇ ਨਾਲ ਰਲਾ ਦੂਗੀ, ਠੀਕ ਆ।
ਲਿਆਇਆ।
ਸੋ ਅੱਜ ਜਾਇਜ਼ ਮਿਲ ਜੂਗੀ ਤੁਹਾਨੂੰ ਬਿਲਕੁਲ।
ਇਹ ਕਮੇਟੀ ਆ,
ਬਾਕੀ ਬਹੁਤ ਸੋਹਣੀ ਕਮੇਟੀ ਆ ਜੀ, ਕਮੇਟੀ ਆਹ ਦੇਖੋ
ਇਹ ਤਾਂ ਹੁਣ ਵੇਚਣ ਲੱਗਿਆ, ਚੱਲ ਉਹ ਆਪਾਂ ਵੀਡੀਓ ਪਾਉਣੀ ਮੱਝ ਉਹ ਵੇਚਣੀ ਤੇ ਐਂ ਚੱਲ ਇਹ ਵੀ ਪਾ ਦਿੰਦੇ, ਜੋੜੀ ਬਣਾ ਦੀ ਹੁਣ।
ਵੀ ਜੋੜੀ ਕਰਤੀ, ਵੀ ਜੋੜੀ ਬਣਾ ਦਈਏ ਚੱਲ। ਲਓ ਵੀ ਵੈਸੇ ਇਹਦਾ ਇਰਾਦਾ ਨਹੀਂ ਸੀਗਾ ਪਹਿਲਾਂ, ਠੀਕ ਆ ਜੀ। ਵੈਸੇ ਆਪਾਂ ਮੱਝ ਇੱਕ ਹੀ ਕਵਰ ਕਰਨ ਆ ਰਹੇ ਸੀਗੇ, niliravi ਦੀ ਜਿਹੜੀ ਇੱਧਰ ਦੇਖ ਰਹੇ ਜੇ। ਫਿਰ ਭਾਜੀ ਬਲਦੇਵ ਦਾ ਇਰਾਦਾ ਬਣਿਆ ਵੀ ਝੋਟੀ ਚਲੋ ਇਹ ਵੀ ਆਪਾਂ ਖਰਚ ਲੈਂਦੇ ਆ, ਚਲੋ ਕਈ ਨਾ ਸੌ ਲੋੜਾਂ ਵੀ ਹੁੰਦੀਆਂ, ਠੀਕ ਆ ਜੀ। ਤੇ ਅੱਜ ਫਿਲਹਾਲ ਵੀਰ ਬਲਦੇਵ ਕਿਸੇ ਰਕਮ ਦੀ ਚਲੋ ਕੋਈ ਦੋ ਢਾਈ ਮਹੀਨੇ ਕੱਚੀ ਆ, ਕਿਸੇ ਭਰਾ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਹੋਵੇ, ਭਾਰ ਪਿੱਛੇ ਦੀ ਕੋਈ ਮੁਸ਼ਕਲ ਤੇ ਨਹੀਂ ਇਹਨੂੰ?
ਕਿਸੇ ਚੀਜ਼ ਕੋਈ ਨੁਕਸ ਇੱਕ ਰੁਪਈਏ ਦਾ ਨਹੀਂ ਇਹਦਾ, ਸਾਰੀ ਜ਼ਿੰਮੇਵਾਰੀ ਚੁੱਕਾਂਗੇ ਆਪਾਂ।
ਠੀਕ ਹੈ ਵੀਰ, ਠੀਕ ਹੈ,
ਹਾਂਜੀ, ਇਸ ਟਾਈਮ ਤੇ ਸੋਹਣਾ ਆਪਣਾ ਸਾਰਾ ਤਸੱਲੀ ਕਰੇ ਅਗਲੀ ਆਣ ਕੇ।
ਠੀਕ ਹੈ। ਲਓ ਵੀ ਦੋਸਤੋ, ਗੱਬਣ ਝੋਟੀ ਆ ਕਰਮ ਵਾਲੀ, ਠੀਕ ਹੈ ਜੀ। ਅੱਠ ਮਹੀਨੇ ਕੰਪਲੀਟ ਹੋ ਜਾਣੇ ਇਹਨੂੰ ਪੱਚੀ ਜੂਨ ਨੂੰ। ਸੋ ਸਮਾਂ ਵਾਰ ਤਰੀਕ ਮੇਰਾ ਭਰਾ ਤੁਸੀਂ ਆਪਦਾ ਆਪੇ ਗੈਸ ਕਰ ਲਿਓ ਜੀ ਵੀ ਕਿੰਨੇ ਕੁ ਟਾਈਮ ਕਿਹੜੀ ਤਰੀਕ ਵਾਰ ਨੂੰ ਕਰਮ ਵਾਲੀ ਸੂਗੀ, ਠੀਕ ਆ ਜੀ। ਅੱਜ ਤੁਹਾਨੂੰ ਆਪਾਂ ਪੂਰਾ ਵੇਰਵਾ ਦੇ ਦਿੱਤਾ। ਦੂਜਣ ਝੋਟੀ ਸੂੰਦੀ ਆ, ਬਾਕੀ ਝੋਲੀ ਝਾਲੀ ਚੰਗੀ ਆ। ਤੇ ਡਰਾਈ ਕੀਤੇ ਨੂੰ ਵੀਰ ਕਿੰਨਾ ਕੁ ਟਾਈਮ ਹੋ ਗਿਆ ਬਲਦੇਵ ਇਹਨੂੰ?
ਇਹਨੂੰ ਹੋਈ ਚੱਲੇ ਆ ਪੰਦਰਾਂ ਕੁ ਦਿਨ ਹੋਈ ਗਏ ਆ।
ਪੰਦਰਾਂ ਤੋਂ ਪੰਦਰਾਂ ਕੁ ਦਿਨ ਹੋ ਗਏ ਇਹਨੂੰ ਦੁੱਧੋਂ ਭੱਜੀ ਨੂੰ।
ਹਾਂਜੀ ਹਾਂਜੀ, ਪੰਦਰਾਂ ਕੁ ਦਿਨ ਹੋਈ ਗਏ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਕੀ ਰਹੂਗਾ, ਦੇ ਕਿੰਨੇ ਦੀ ਦੇਣੀ ਆਪਾਂ ਅੱਜ?
ਇਹੋ ਜਿਹਿਆਂ ਤੇ ਹੁਣ ਤੁਹਾਨੂੰ ਪਤਾ ਰਾਸਿਆਂ ਲੋਕੀ ਡੇਢ ਲੱਖ ਰੁਪਈਆ ਕਰਦੇ ਆ। ਹਾਂ, ਇਹ ਟਾਈਮ ਤੇ ਆਪਾਂ ਨੱਬੇ ਹਜ਼ਾਰ ਰੁਪਈਆ ਕਰਾਂਗੇ ਇਹਦਾ।
ਨੱਬੇ ਵੀ ਚਲੋ ਵੀ ਅੱਜ ਦੇ ਹਿਸਾਬ ਨਾਲ ਆ, ਚਲੋ ਸਮਾਂ ਕੱਚੀ ਹੈ ਹਨਾ।
ਹਾਂਜੀ, ਕੱਚੀ ਦਾ ਕਰਕੇ ਇਹਨੇ ਹੁਣ ਦੂਜੇ ਸੂਏ ਸੂ ਪੈਣਾ ਵਾ ਤੇ ਦੰਦ ਡੇਗਣ ਡਈ ਆ, ਤੇ ਕਈ ਇਹ ਇੱਕ ਸੂਆ ਨਹੀਂ ਦਿੱਤਾ ਹੁੰਦਾ, ਦੰਦ ਉਹਨਾਂ ਸਾਰੇ ਜਵਾਨ ਹੋਈਆਂ ਹੁੰਦੀਆਂ।
ਆ ਕਈ ਪੱਕੀਆਂ ਪੁੱਜੀਆਂ ਪੰਜ ਪੰਜ ਸਾਲ ਦੀਆਂ ਜਵਾਨ ਹੋ ਕੇ ਪਹਿਲਾ ਸੂਆ ਸੁੰਦੀਆਂ ਨੇ।
ਹਾਂਜੀ ਹਾਂਜੀ,
ਲਓ ਵੀ ਇਹ ਮੂੰਹੋਂ ਦੰਦੀ ਕਨਫਰਮ ਆ, ਠੀਕ ਆ ਜੀ। ਮੂੰਹ ਦੰਦ ਕਨਫਰਮ ਕਰਾਉਣ ਦਾ ਇੱਕੋ ਇੱਕ ਮਕਸਦ ਹੁੰਦਾ, ਉਮਰ ਦਾ ਆਈਡੀਆ ਲੱਗ ਜਾਏ ਕਿਸੇ ਭਰਾ ਨੂੰ ਵੀ ਵਾਕਿਆ ਦੂਜਾ ਸੂਆ ਸੂਣ ਵਾਲੀ ਹੈ ਕਰਮਾਂ ਵਾਲੀ। ਅੱਜ ਤੁਹਾਨੂੰ ਨੱਬੇ ਹਜ਼ਾਰ ਦੀ ਮਿਲ ਜੂਗੀ, ਮੁੱਲ ਡਿਮਾਂਡ ਕੁਛ ਵੀ ਕਰਾ ਲਓ। ਬਾਕੀ ਨੱਬੇ ਹਜ਼ਾਰ ਦੇ ਵਿੱਚੋਂ ਵੀਰ ਬਲਦੇਵ ਕਰ ਦਿਓ ਜੇ ਮਾਨਤਾਨ ਮੌਕੇ ਤੇ ਆਏਗਾ ਇਹਦਾ।
ਕਰਾਂਗੇ, ਉਹ ਤੇ ਕਰਾਂਗੇ, ਘਰ ਆਏ ਦਾ ਤੇ ਕਰਨਾ ਹੀ ਕਰਨਾ।
ਠੀਕ ਹੈ ਵੀਰੇ, ਠੀਕ ਆ। ਲਓ ਵੀ ਮੈਂ ਚੰਗੀ ਆ ਦੋਸਤੋ, ਝੋਟੀ ਚੰਗੀ ਆ, ਬਹੁਤ ਪਿਆਰੀ ਆ, ਦੱਖ ਦੁੱਖ ਝੋਟੀ ਦੀ ਬਹੁਤ ਲਾਜਵਾਬ। ਤੇ ਇਹ ਅੱਜ ਦੋਵੇਂ ਐਨੀਮਲ ਵਿਕਾਊ ਆ। ਇੱਕ niliravi ਦੇ ਵਿੱਚ ਤੁਹਾਨੂੰ ਦਿਖਾਤੀ ਆਪਾਂ ਇੱਧਰ ਮੱਝ, ਇੱਕ ਤੁਹਾਨੂੰ ਦੂਜੇ ਸੂਏ ਸੂਣ ਵਾਲੀ ਇਹ ਛਿੱਕੀ ਝੋਟੀ ਦਿਖਾਤੀ ਹੈ, ਠੀਕ ਆ ਜੀ। ਸੋ ਬਹੁਤ ਵਧੀਆ ਚੰਗੇ ਪਸ਼ੂ ਆ ਤੇ ਮੇਰਾ ਭਰਾ ਕਰ ਲਿਓ ਕੰਟੈਕਟ। ਤੇ ਇੱਕ ਵੀਰ ਬਲਦੇਵ ਸਿੰਘ ਜੀ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਅਠਾਸੀ ਸੱਤ ਅਠਾਈ ਜ਼ੀਰੋ ਇਕਾਨਵੇਂ ਤਿਹੱਤਰ।
ਠੀਕ ਹੈ ਵੀਰੇ,
ਹਾਂਜੀ, ਇੱਕ ਤੁਹਾਡੇ ਨਾਲ ਉਹ ਹੈਗਾ ਤੁਹਾਡੇ ਕੋਲ ਲਾ ਲਿਆ।
ਠੀਕ ਹੈ, ਦੋਨੋਂ ਨੰਬਰ ਚੱਲਦੇ ਕਰ ਦਿਆਂਗੇ ਜੀ।
ਹਾਂਜੀ, ਦੋਵੇਂ।
ਠੀਕ ਆ। ਲਓ ਵੀ ਭਰਾਵੋ, ਪਿੰਡ ਦੁੱਗਲ ਵਾਲੇ ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ, ਬਿਲਕੁਲ ਨਜ਼ਦੀਕ ਤਰਨਤਾਰਨ, ਇੱਥੋਂ ਸਾਰਾ ਕਿਲੋ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਆ। ਰਸੂਲਪੁਰ ਨਹਿਰਾ ਪਿੰਡ ਲੱਗ ਗਿਆ, ਝੰਡੇਰ ਬਨਵਾਲੀਪੁਰ ਪਿੰਡ ਥੋੜੀ ਦੂਰੀ ਤੇ ਆ। ਆਣ ਕੇ ਮੇਰਾ ਭਰਾ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਬਿਲਕੁਲ ਦੋਨੋਂ ਮੱਝਾਂ ਝੋਟੀਆਂ ਜਾਇਜ਼ ਭਾਅ ਪੜਤੇ ਦੇ ਵਿੱਚ। ਸੋ ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।